ਤਰ੍ਹਾਂ ਦੀ ਬਾਣੀ ਪੜ੍ਹ ਲਓ, ਉਹ ਸੰਸਾਰ ਵਿੱਚ ਰਹੇ। ਬਾਬਾ ਕਬੀਰ ਸਾਹਿਬ ਆਪਣੀ ਕਿਰਤ ਕਰਦੇ ਰਹੇ, ਭਗਤ ਰਵਿਦਾਸ ਜੀ ਆਪਣੀ ਕਿਰਤ ਕਰਦੇ ਰਹੇ ਤੇ ਕਿਰਤ ਕਰਦਿਆਂ ਕਰਦਿਆਂ ਆਪਣੇ ਪਰਿਵਾਰ ਦੀ ਵੀ ਪਾਲਣ ਪੋਸ਼ਣ, ਪਰਿਵਾਰ ਦਾ ਗੁਜ਼ਰਾਨ ਵੀ ਕਰਦੇ ਰਹੇ, ਕਿਉਂਕਿ ਇਹ ਮੁੱਖ ਲੋੜਾਂ ਵੀ ਨੇ। ਕਿਰਤ ਦੇ ਨਾਲ ਨਾਲ ਸਾਡੀਆਂ ਲੋੜਾਂ ਵੀ ਨੇ, ਉਹਨਾਂ ਨੂੰ ਵੀ ਪੂਰਾ ਕਰਦੇ ਰਹੇ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਉਹਨਾਂ ਦੀ ਬਾਣੀ ਹੈ ਜਿਹੜੇ ਕਿਰਤੀ ਹੈ, ਦੂਜਿਆਂ ਦੀ ਕਿਸੇ ਦੀ ਬਾਣੀ ਨਹੀਂ। ਹੁਣ ਮਲਕ ਭਾਗੋ ਨੇ ਵੀ ਤੇ ਬ੍ਰਹਮ ਭੋਜ ਕੀਤਾ ਸੀ, ਪਰ ਧੰਨ ਗੁਰੂ ਨਾਨਕ ਸਾਹਿਬ ਮਲਕ ਭਾਗੋ ਦੇ ਨਹੀਂ, ਭਾਈ ਲਾਲੋ ਜੀ ਦੇ ਦਰਵਾਜ਼ੇ ਤੇ ਜਾਂਦੇ ਆ, ਦਰਵਾਜ਼ਾ ਖੜਕਾਉਂਦੇ ਆ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੂੰ ਕਿਰਤੀ ਭਾਉਂਦੇ ਜਿਹੜੇ ਕਿਰਤ ਕਰਦੇ ਨੇ, ਕਿਰਤ ਕਰਕੇ ਜਿਹੜੇ ਨਾਮ ਜਪਦੇ ਨੇ, ਕਿਰਤ ਕਰਕੇ ਜਿਹੜੇ ਵੰਡ ਕੇ ਛਕਦੇ ਨੇ, ਕਿਰਤ ਕਰਕੇ ਜਿਹੜੇ ਵਾਹਿਗੁਰੂ ਪਰਮਾਤਮਾ ਪਰਮੇਸ਼ਰ ਨਾਲ ਜੁੜੇ ਨੇ। ਪਿਆਰਿਓ, ਗੁਰੂ ਨਾਨਕ ਸਾਹਿਬ ਉਸ ਦਿਨ ਵੀ ਉਹ ਸਿੱਖ ਦਾ ਦਰਵਾਜ਼ਾ ਖੜਕਾਉਂਦੇ ਆ ਤੇ ਗੁਰੂ ਨਾਨਕ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਅੱਜ ਵੀ ਕਿਰਤੀ ਸਿੱਖ ਦਾ ਦਰਵਾਜ਼ਾ ਖੜਕਾ ਦਿੰਦੇ ਆ।